ਮੈਨੂੰ ਲੱਗਦਾ ਕਿ ਪਹਿਲਾਂ ਇੱਥੇ ਇੱਕ ਬਹੁਤ ਜੱਦੀ ਘਰ ਹੁੰਦਾ ਸੀ ਨਾ, ਪੁਰਾਣਾ ਘਰ ਹੁੰਦਾ ਸੀ, ਉਹ ਢਾਹ ਦਿੱਤਾ ਗਿਆ ਹੁਣ।
ਉਹ ਢਾਹ ਤਾ।
ਅੱਛਾ।
ਇਹੀ ਮਕਾਨ ਸੀਗਾ, ਹੁਣ ਇੱਕ ਸਾਲ ਹੋਇਆ ਹਾਲੇ, ਆਹ ਦੋ ਤਿੰਨ ਮਹੀਨੇ ਹੋਇਆ ਉਹਨੂੰ ਕਲੀਅਰ ਹੋਇਆ ਸਾਰਾ।
ਹੂੰ। ਠੀਕ ਹੈ।
ਪਹਿਲਾਂ
ਇਹ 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 ਜਗ੍ਹਾ ਜਿਹੜੀ ਜਿੱਥੇ ਉਹ ਰਹਿੰਦੇ ਸੀ, ਉਹ ਕਿਰਾਏ ਦਾ ਘਰ ਸੀ?
ਇਹ ਇੱਕ ਇਹਨਾਂ ਦਾ ਕਿਰਾਏ ਦਾ ਘਰ, ਇਹ ਸਕੂਲ ਟੀਚਰ ਸੀ ਨਾ, ਇਹਦਾ ਫਾਦਰ ਹੋਣੀ ਸਕੂਲ ਟੀਚਰ ਸੀ।
ਅੱਛਾ।
ਆਹ ਨਾਲ ਹੀ ਸਕੂਲ ਆ, ਉਹਦੇ ਸਕੂਲ ਟੀਚਰ ਸੀਗੇ ਇਹ।
ਅੱਛਾ। ਜਨਮ ਉਹਨਾਂ ਦਾ ਇੱਥੇ ਹੋਇਆ ਸੀ?
ਨਹੀਂ ਨਹੀਂ, ਡਾਂਗੋ ਫਿਲਮ ਦਾ, ਉਹ ਉਹ ਜਗਰਾਉਂ ਦੇ ਕੋਲ ਆ ਪਿੰਡ, ਉੱਥੇ ਜਨਮ ਹੋਇਆ ਸੀ।
ਹੂੰ।
ਇੱਥੇ ਇੰਨਾ ਕੁ ਸੀਗੇ ਬਸ।
ਅੱਛਾ, ਇੱਥੇ ਪਿਤਾ ਨੌਕਰੀ ਕਰਦੇ ਸੀ, ਇਸ ਕਰਕੇ ਉਹ ਇੱਥੇ ਰਹਿੰਦੇ ਸੀ।
ਇਸ ਕਰਕੇ ਇੱਥੇ ਬਦਲੀਆਂ ਹੋ ਜਾਂਦੀਆਂ ਉਹਨਾਂ ਦੀਆਂ, ਉਹਨਾਂ ਬਦਲੀਆਂ ਹੋ ਜਾਂਦੀਆਂ ਸੀਗੀਆਂ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਫਿਲਮਾਂ ਦਾ ਹੀ।
ਹੂੰ।
ਨੌਕਰੀ ਲਵਾਈ ਆ ਫਗਵਾੜੇ, ਨੌਕਰੀ ਨਹੀਂ ਕੀਤੀ।
ਹੂੰ। ਠੀਕ ਹੈ।
ਫਿਰ ਬੰਬੇ ਗਏ, ਫਿਰ ਉੱਥੋਂ ਆ ਗਏ, ਉੱਥੇ ਮਨ ਨਹੀਂ ਲੱਗਿਆ।
ਹੂੰ। ਹੂੰ। ਹੂੰ।
ਫਿਰ ਉੱਥੇ ਮੀਨਾ ਕੁਮਾਰੀ ਫਿਲਮ ਦੀ ਫਿਲਮ ਸਟਾਰ ਸੀਗੀ, ਉਹ ਫਿਰ ਉੱਥੇ ਸਟੈਂਡ, ਉਹਨੇ ਸਟੈਂਡ ਕੀਤਾ ਇਹਨੂੰ, ਮੀਨਾ ਕੁਮਾਰੀ ਨੇ।
ਹੂੰ। ਅੱਛਾ। ਹੂੰ।
ਫਿਰ ਵੀ ਪੰਜ ਸੱਤ ਫਿਲਮਾਂ ਬਣਾਈਆਂ, ਫਿਰ ਮਨ ਅੱਕ ਗਿਆ, ਫਿਰ ਵਾਪਸ ਆਉਣ ਲੱਗੇ।
ਹੂੰ। ਹੂੰ।
ਫਿਰ ਮਨੋਜ ਕੁਮਾਰ ਨੇ ਸੈੱਟ ਕਰਕੇ ਗੱਡੀ ਉਹ ਲਾ ਕੇ ਥੱਲੇ ਸੈੱਟ ਕੀਤਾ ਸੀਗਾ ਵੀ ਆ ਚੱਲ ਤੂੰ, ਔਖੇ ਸੌਖੇ ਟਾਈਮ ਚੱਲਦੇ ਰਹਿੰਦੇ ਨੇ, ਕੁਛ ਨਹੀਂ ਹੁੰਦਾ।
ਹੂੰ। ਕਹਿੰਦੇ ਰੇਲ ਗੱਡੀ ਜਦੋਂ ਲੰਘਦੀ ਹੁੰਦੀ ਸੀ ਤਾਂ ਕਹਿੰਦੇ ਸੀ ਕਿ ਇਹ ਰੇਲ ਗੱਡੀ ਮੈਨੂੰ ਬੰਬੇ ਪਹੁੰਚਾਏਗੀ, ਇਹ ਰੇਲ ਗੱਡੀ 'ਚ ਬੈਠ ਕੇ ਮੈਂ ਜਾਣਾ ਬੰਬੇ ਤੇ ਮੈਂ ਹੀਰੋ ਬਣ ਜਾਣਾ ਵਾ। ਪਰ ਜਦੋਂ ਕਹਿੰਦੇ ਹੀਰੋ ਬਣ ਕੇ ਉਹ ਵਾਕਈ ਆਏ ਤਾਂ ਉਹ ਕਹਿੰਦੇ ਰੇਲ ਗੱਡੀ ਤਾਂ ਇੱਥੇ ਹੀ ਤੁਰੀ ਫਿਰਦੀ, ਪਰ ਮੈਂ ਹੀਰੋ ਬਣ ਗਿਆ।
ਮੈਂ ਉਹਨੇ ਬਹੁਤਾ ਬੰਦੇ ਬੰਦੇ ਵੀ ਵਧੀਆ ਸੀਗੇ, ਮਿਲਣਸਾਰ ਸੀ। ਸਾਡਾ ਬ੍ਰਦਰ ਜਾ ਕੇ ਆਇਆ ਬੰਬੇ ਜਦੋਂ ਦੋ ਹਜ਼ਾਰ ਚਾਰ, ਇੱਥੇ ਬੈਠੇ ਸੀ ਇੱਥੇ, ਦੋ ਹਜ਼ਾਰ ਚਾਰ ਦੀ ਗੱਲ ਆ ਇਹ।
ਅੱਛਾ।
ਸਾਰਾ ਡੇਰਾ, ਹਾਈ ਸਕੂਲ ਸਾਰਾ ਕੁਝ ਦੇਖ ਕੇ ਗਏ ਨੇ ਆਪਣਾ, ਉਰੇ ਆਏ ਨੇ।
ਅੱਛਾ।
ਪਰ ਆਉਂਦੇ ਘੱਟੇ ਹੀ ਸੀਗੇ ਉਹ, ਬਾਹਰੋਂ ਬਾਹਰ ਲੁਧਿਆਣੇ ਚੋਂ ਮੁੜ ਜਾਂਦੇ ਸੀਗੇ।
ਹੂੰ। ਕਦੇ ਉਹਨਾਂ ਦਾ ਪਰਿਵਾਰ ਕਦੇ ਚੱਕਰ ਮਾਰਦਾ ਦੇਖਿਆ ਹੋਵੇ?
ਨਹੀਂ, ਪਰਿਵਾਰ ਕੋਈ ਨਹੀਂ ਅਸੀਂ ਦੇਖਿਆ, ਉਹ ਡੈਥ ਹੋ ਗਈ ਸਾਰਿਆਂ ਦੀ।
ਅੱਛਾ।
ਇਹਨਾਂ ਦੇ ਹਾਣ ਦੇ ਸੀ, ਡੈਥ ਹੋ ਗਈ ਉਹਨਾਂ ਦੀ।
ਹੂੰ।
ਬਾਕੀ ਆਪਾਂ ਤਾਂ ਕੋਈ ਜ਼ਿਆਦਾ ਜਾਣਦੇ ਨਹੀਂ ਹੈਗੇ, ਬਸ ਇੰਨਾ ਕੀ ਆ, ਸਾਡਾ ਜਨਮ ਆ ਉਦੋਂ ਦਾ ਜਦੋਂ ਇਹ ਉੱਥੇ ਚਲੇ ਗਏ। ਉਦੋਂ ਪਹਿਲਾਂ ਤਾਂ ਗਏ ਨੇ ਸਾਲ ਦੋ ਸਾਲ।
ਅੱਛਾ, ਮਤਲਬ ਇਹ ਪਹਿਲਾਂ ਦੋ ਇਮਾਰਤੀ ਘਰ ਸੀ, ਦੋ ਮੰਜ਼ਲੀ ਇਮਾਰਤ ਸੀ ਨਾ?
ਇਹ ਆ ਨਾ, ਸਿੰਗਲ ਹੀ ਸੀਗਾ, ਇਹ ਉੱਪਰ ਆਪ ਬਣਾਇਆ ਸੀਗਾ, ਇਹ ਸਿੰਗਲ ਮਾਰ ਸੀਗਾ।
ਸਿੰਗਲ ਸੀ। ਅੱਛਾ। ਠੀਕ ਹੈ।
ਉਦੋਂ ਫੈਮਲੀਆਂ ਛੋਟੀਆਂ ਸੀਗੀਆਂ, ਦੋ ਤਾਂ ਇਹ ਭਰਾ ਸੀਗੇ ਧਰਮਿੰਦਰ ਹੋਣੀ।
ਜੀ। ਇਹ ਮੈਨੂੰ ਲੱਗਦਾ ਬਿਲਡਿੰਗਾਂ ਵੀ ਇੱਥੇ ਕਾਫੀ ਜਿਹੜੀਆਂ ਪੁਰਾਣੀਆਂ ਵਾ, ਇਹ ਵੰਡ ਤੋਂ ਪਹਿਲਾਂ ਦੀਆਂ ਨਾ?
ਨਹੀਂ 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 ਨਹੀਂ, ਇਹ ਤਾਂ ਸਭ ਨਵੀਆਂ ਨੇ, ਆ ਵੀ ਨਵੀਆਂ, ਉਹ ਪੁਰਾਣੀਆਂ।
ਵਿੱਚ ਜਿੱਦਾਂ ਪੁਰਾਣੇ ਬਾਜ਼ਾਰ ਚੋਂ ਆਪਾਂ ਲੰਘਦੇ ਹਾਂ ਤਾਂ ਕਾਫੀ ਪੁਰਾਣੀਆਂ ਇਮਾਰਤਾਂ।
ਵਿੱਚ ਵਿੱਚ ਹੈਗੀਆਂ ਨੇ, ਵਿੱਚ ਢਾਹ ਕੇ ਬਣਾਤੀਆਂ ਨਵੀਆਂ ਬਣਾ ਕੇ, ਸਾਰੇ ਮਕਾਨ ਨਵੇਂ ਨੇ ਇਹ।
ਹੂੰ। ਇਹ ਇਹ ਜਿਹੜੀ ਜਿਨ੍ਹਾਂ ਨੇ ਜ਼ਮੀਨ ਲਈ ਉਹ ਇਸੇ ਇਲਾਕੇ ਦੇ ਨੇ?
ਉਹ ਤਾਂ ਉਹ ਤਾਂ ਵਿਚਾਰੇ ਭੁੱਲ ਹੀ ਗਏ ਹੋਣੇ, ਜਗ੍ਹਾ ਪਹਿਚਾਣੀ ਨਹੀਂ ਜਾਂਦੀ ਹੋਣੀ।
ਅੱਛਾ।
ਕੋਈ ਸੱਠ ਤੋਂ ਪਹਿਲਾਂ ਅਠਵੰਜਾ ਉਣਾਹਠ ਦੇ ਗਏ ਹੋਏ ਨੇ ਇੱਥੋਂ ਹੁਣ।
ਠੀਕ ਹੈ, ਹੁਣ ਇਹ ਘਰ ਫਿਰ ਕਿਸੇ ਹੋਰ ਨੇ ਲੈ ਲਿਆ?
ਹਾਂ ਜੀ ਹਾਂ, ਇਹ ਆਪਣਾ ਮੁੱਖ ਖਰੀਦ ਲਿਆ, ਉਹ ਖਰੀਦ ਲਿਆ,
ਠੀਕ ਹੈ, ਖਰੀਦ ਲਈ ਜਗ੍ਹਾ। ਠੀਕ ਹੈ। ਮੈਨੂੰ ਲੱਗਦਾ ਕਿ ਪਹਿਲਾਂ ਇੱਥੇ ਇੱਕ ਬਹੁਤ ਜੱਦੀ ਘਰ ਹੁੰਦਾ ਸੀ ਨਾ, ਪੁਰਾਣਾ ਘਰ ਹੁੰਦਾ ਸੀ, ਉਹ ਢਾਹ ਦਿੱਤਾ ਗਿਆ ਹੁਣ।
ਉਹ ਢਾਹ ਤਾ।
ਅੱਛਾ।
ਇਹੀ ਮਕਾਨ ਸੀਗਾ, ਹੁਣ ਇੱਕ ਸਾਲ ਹੋਇਆ ਹਾਲੇ, ਆਹ ਦੋ ਤਿੰਨ ਮਹੀਨੇ ਹੋਇਆ ਉਹਨੂੰ ਕਲੀਅਰ ਹੋਇਆ ਸਾਰਾ।
ਹੂੰ। ਠੀਕ ਹੈ।
ਪਹਿਲਾਂ
ਇਹ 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 ਜਗ੍ਹਾ ਜਿਹੜੀ ਜਿੱਥੇ ਉਹ ਰਹਿੰਦੇ ਸੀ, ਉਹ ਕਿਰਾਏ ਦਾ ਘਰ ਸੀ?
ਇਹ ਇੱਕ ਇਹਨਾਂ ਦਾ ਕਿਰਾਏ ਦਾ ਘਰ, ਇਹ ਸਕੂਲ ਟੀਚਰ ਸੀ ਨਾ, ਇਹਦਾ ਫਾਦਰ ਹੋਣੀ ਸਕੂਲ ਟੀਚਰ ਸੀ।
ਅੱਛਾ।
ਆਹ ਨਾਲ ਹੀ ਸਕੂਲ ਆ, ਉਹਦੇ ਸਕੂਲ ਟੀਚਰ ਸੀਗੇ।
ਅੱਛਾ। ਜਨਮ ਉਹਨਾਂ ਦਾ ਇੱਥੇ ਹੋਇਆ ਸੀ?
ਨਹੀਂ ਨਹੀਂ, ਡਾਂਗੋ ਫਿਲਮ ਦਾ, ਉਹ ਉਹ ਜਗਰਾਉਂ ਦੇ ਕੋਲ ਆ ਪਿੰਡ, ਉੱਥੇ ਜਨਮ ਹੋਇਆ ਸੀ।
ਹੂੰ।
ਇੱਥੇ ਇੰਨਾ ਕੁ ਸੀਗੇ ਬਸ।
ਅੱਛਾ, ਇੱਥੇ ਪਿਤਾ ਨੌਕਰੀ ਕਰਦੇ ਸੀ, ਇਸ ਕਰਕੇ ਉਹ ਇੱਥੇ ਰਹਿੰਦੇ ਸੀ।
ਇਸ ਕਰਕੇ ਇੱਥੇ ਬਦਲੀਆਂ ਹੋ ਜਾਂਦੀਆਂ ਉਹਨਾਂ ਦੀਆਂ, ਉਹਨਾਂ ਬਦਲੀਆਂ ਹੋ ਜਾਂਦੀਆਂ ਸੀਗੀਆਂ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਫਿਲਮਾਂ ਦਾ ਹੀ।
ਹੂੰ।
ਨੌਕਰੀ ਲਵਾਈ ਆ ਫਗਵਾੜੇ, ਨੌਕਰੀ ਨਹੀਂ ਕੀਤੀ।
ਹੂੰ। ਠੀਕ ਹੈ।
ਫਿਰ ਬੰਬੇ ਗਏ, ਫਿਰ ਉੱਥੋਂ ਆ ਗਏ, ਉੱਥੇ ਮਨ ਨਹੀਂ ਲੱਗਿਆ।
ਹੂੰ। ਹੂੰ। ਹੂੰ।
ਫਿਰ ਉੱਥੇ ਮੀਨਾ ਕੁਮਾਰੀ ਫਿਲਮ ਦੀ ਫਿਲਮ ਸਟਾਰ ਸੀਗੀ, ਉਹ ਫਿਰ ਉੱਥੇ ਸਟੈਂਡ, ਉਹਨੇ ਸਟੈਂਡ ਕੀਤਾ ਇਹਨੂੰ, ਮੀਨਾ ਕੁਮਾਰੀ ਨੇ।
ਹੂੰ। ਅੱਛਾ। ਹੂੰ।
ਫਿਰ ਵੀ ਪੰਜ ਸੱਤ ਫਿਲਮਾਂ ਬਣਾਈਆਂ, ਫਿਰ ਮਨ ਅੱਕ ਗਿਆ, ਫਿਰ ਵਾਪਸ ਆਉਣ ਲੱਗੇ।
ਹੂੰ। ਹੂੰ।
ਫਿਰ ਮਨੋਜ ਕੁਮਾਰ ਨੇ ਸੈੱਟ ਕਰਕੇ ਗੱਡੀ ਉਹ ਲਾ ਕੇ ਥੱਲੇ ਸੈੱਟ ਕੀਤਾ ਸੀਗਾ ਵੀ ਆ ਚੱਲ ਤੂੰ, ਔਖੇ ਸੌਖੇ ਟਾਈਮ ਚੱਲਦੇ ਰਹਿੰਦੇ ਨੇ, ਕੁਛ ਨਹੀਂ ਹੁੰਦਾ।
ਹੂੰ। ਕਹਿੰਦੇ ਰੇਲ ਗੱਡੀ ਜਦੋਂ ਲੰਘਦੀ ਹੁੰਦੀ ਸੀ ਤਾਂ ਕਹਿੰਦੇ ਸੀ ਕਿ ਇਹ ਰੇਲ ਗੱਡੀ ਮੈਨੂੰ ਬੰਬੇ ਪਹੁੰਚਾਏਗੀ, ਇਹ ਰੇਲ ਗੱਡੀ 'ਚ ਬੈਠ ਕੇ ਮੈਂ ਜਾਣਾ ਬੰਬੇ ਤੇ ਮੈਂ ਹੀਰੋ ਬਣ ਜਾਣਾ ਵਾ। ਪਰ ਜਦੋਂ ਕਹਿੰਦੇ ਹੀਰੋ ਬਣ ਕੇ ਉਹ ਵਾਕਈ ਆਏ ਤਾਂ ਉਹ ਕਹਿੰਦੇ ਰੇਲ ਗੱਡੀ ਤਾਂ ਇੱਥੇ ਹੀ ਤੁਰੀ ਫਿਰਦੀ, ਪਰ ਮੈਂ ਹੀਰੋ ਬਣ ਗਿਆ।
ਮੈਂ ਉਹਨੇ ਬਹੁਤਾ ਬੰਦੇ ਬੰਦੇ ਵੀ ਵਧੀਆ ਸੀਗੇ, ਮਿਲਣਸਾਰ ਸੀ। ਸਾਡਾ ਬ੍ਰਦਰ ਜਾ ਕੇ ਆਇਆ ਬੰਬੇ ਜਦੋਂ ਦੋ ਹਜ਼ਾਰ ਚਾਰ, ਇੱਥੇ ਬੈਠੇ ਸੀ ਇੱਥੇ, ਦੋ ਹਜ਼ਾਰ ਚਾਰ ਦੀ ਗੱਲ ਆ ਇਹ।
ਅੱਛਾ।
ਸਾਰਾ ਡੇਰਾ, ਹਾਈ ਸਕੂਲ ਸਾਰਾ ਕੁਝ ਦੇਖ ਕੇ ਗਏ ਨੇ ਆਪਣਾ, ਉਰੇ ਆਏ ਨੇ।
ਅੱਛਾ।
ਪਰ ਆਂਦੇ ਇਕੱਠੇ ਹੀ ਸੀਗੇ ਉਹ, ਬਾਹਰੋਂ ਬਾਹਰ ਲੁਧਿਆਣੇ ਚੋਂ ਮੁੜ ਜਾਂਦੇ ਸੀ।
ਹੂੰ। ਕਦੇ ਉਹਨਾਂ ਦਾ ਪਰਿਵਾਰ ਕਦੇ ਚੱਕਰ ਮਾਰਦਾ ਦੇਖਿਆ ਹੋਵੇ?
ਨਹੀਂ, ਪਰਿਵਾਰ ਕੋਈ ਨਹੀਂ ਅਸੀਂ ਦੇਖਿਆ, ਉਹ ਡੈਥ ਹੋ ਗਈ ਸਾਰਿਆਂ ਦੀ, ਇਹਨਾਂ ਦੇ ਹਾਣ ਦੇ ਸੀ, ਡੈਥ ਹੋ ਗਈ ਉਹਨਾਂ ਦੀ।
ਅੱਛਾ। ਹੂੰ।
ਬਾਕੀ ਆਪਾਂ ਤਾਂ ਕੋਈ ਜ਼ਿਆਦਾ ਜਾਣਦੇ ਨਹੀਂ ਹੈਗੇ, ਬਸ ਇੰਨਾ ਕੀ ਆ, ਸਾਡਾ ਜਨਮ ਆ ਉਦੋਂ ਦਾ, ਜਦੋਂ ਇਹ ਉੱਥੇ ਚਲੇ ਗਏ। ਉਦੋਂ ਪਹਿਲਾਂ ਤਾਂ ਗਏ ਨੇ ਸਾਲ ਦੋ ਸਾਲ।
ਅੱਛਾ, ਮਤਲਬ ਇਹ ਪਹਿਲਾਂ ਦੋ ਇਮਾਰਤੀ ਘਰ ਸੀ, ਦੋ ਮੰਜ਼ਲੀ ਇਮਾਰਤ ਸੀ ਨਾ?
ਇਹ ਆ ਨਾ, ਸਿੰਗਲ ਹੀ ਸੀਗਾ, ਇਹ ਉੱਪਰ ਆਪ ਬਣਾਇਆ ਸੀਗਾ, ਇਹ ਸਿੰਗਲ ਮਾਰ ਸੀਗਾ।
ਸਿੰਗਲ ਸੀ। ਅੱਛਾ। ਠੀਕ ਹੈ।
ਉਦੋਂ ਫੈਮਲੀਆਂ ਛੋਟੀਆਂ ਸੀਗੀਆਂ, ਦੋ ਤਾਂ ਇਹ ਭਰਾ ਸੀਗੇ ਧਰਮਿੰਦਰ ਹੋਣੀ।
ਜੀ। ਇਹ ਮੈਨੂੰ ਲੱਗਦਾ ਬਿਲਡਿੰਗਾਂ ਵੀ ਇੱਥੇ ਕਾਫੀ ਜਿਹੜੀਆਂ ਪੁਰਾਣੀਆਂ ਵਾ, ਇਹ ਵੰਡ ਤੋਂ ਪਹਿਲਾਂ ਦੀਆਂ ਨਾ?
ਨਹੀਂ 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 ਨਹੀਂ, ਇਹ ਤਾਂ ਸਭ ਨਵੀਆਂ ਨੇ, ਆ ਵੀ ਨਵੀਆਂ, ਉਹ ਪੁਰਾਣੀਆਂ।
ਵਿੱਚ ਜਿੱਦਾਂ ਪੁਰਾਣੀ ਬਾਜ਼ਾਰ ਚੋਂ ਆਪਾਂ ਲੰਘਦੇ ਹਾਂ ਤਾਂ ਕਾਫੀ ਪੁਰਾਣੀਆਂ ਇਮਾਰਤਾਂ।
ਵਿੱਚ ਵਿੱਚ ਹੈਗੀਆਂ ਨੇ, ਵਿੱਚ ਢਾਹ ਕੇ ਬਣਾਤੀਆਂ ਨਵੀਆਂ ਬਣਾ, ਸਾਰੇ ਮਕਾਨ ਨਵੇਂ ਨੇ ਇਹ।
ਹੂੰ। ਇਹ ਇਹ ਜਿਹੜੀ ਜਿਨ੍ਹਾਂ ਨੇ ਜ਼ਮੀਨ ਲਈ ਉਹ ਇਸੇ ਇਲਾਕੇ ਦੇ ਨੇ?
ਉਹ ਤਾਂ ਉਹ ਤਾਂ ਵਿਚਾਰੇ ਭੁੱਲ ਹੀ ਗਏ ਹੋਣੇ, ਜਗ੍ਹਾ ਪਹਿਚਾਣੀ ਨਹੀਂ ਜਾਂਦੀ ਹੋਣੀ।
ਅੱਛਾ।
ਕੋਈ ਸੱਠ ਤੋਂ ਪਹਿਲਾਂ ਅਠਵੰਜਾ ਉਣਾਹਠ ਦੇ ਗਏ ਹੋਏ ਨੇ ਇੱਥੋਂ ਹੁਣ।
ਠੀਕ ਹੈ, ਹੁਣ ਇਹ ਘਰ ਫਿਰ ਕਿਸੇ ਹੋਰ ਨੇ ਲੈ ਲਿਆ?
ਹਾਂ ਜੀ ਹਾਂ, ਇਹ ਆਪਣਾ ਮੁੱਖ ਖਰੀਦ ਲਿਆ, ਉਹ ਖਰੀਦ ਲਿਆ।
ਠੀਕ ਹੈ, ਖਰੀਦ ਲਈ ਜਗ੍ਹਾ। ਠੀਕ ਹੈ।